ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਵੋਟਾਂ ਵਿੱਚ ਧਾਂਦਲੀ ਦੇ ਦੋਸ਼ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਏ ਗਏ ਹਨ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੌਜੂਦਾ ਆਪ ਸਰਕਾਰ ਤੇ ਗੰਭੀਰ ਦੋਸ਼ ਲਗਾਏ ਹਨ। ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਬਣੀਆਂ ਵੋਟਾਂ ਵਿੱਚ ਬਹੁਤ ਵੱਡੇ ਪੱਧਰ ਤੇ ਗੈਰ ਸਿੱਖਾਂ ਦੀਆਂ ਜਾਅਲੀ ਵੋਟਾਂ ਸ਼ਾਮਲ ਕੀਤੀਆਂ ਗਈਆਂ ਹਨ। ਇਹ ਕਾਰਵਾਈ ਮੌਜੂਦਾ ਸਰਕਾਰ ਦੀ ਮਿਲੀ ਭੁਗਤ ਨਾਲ ਕੀਤੀ ਗਈ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਨੂੰ ਗੁਰਦੁਆਰਾ ਚੋਣ ਕਮਿਸ਼ਨ ਕੋਲ ਲੈ ਕੇ ਜਾਵੇਗਾ ਅਤੇ ਮੰਗ ਕਰੇਗਾ ਕਿ ਜਾਅਲੀ ਵੋਟਾਂ ਨੂੰ ਤੁਰੰਤ ਰੱਦ ਕੀਤਾ ਜਾਵੇ। ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਇਹ ਸਾਜ਼ਿਸ਼ ਸਿੱਖ ਕੌਮ ਦੀਆਂ ਮਰਯਾਦਾਵਾਂ ਦੇ ਹੱਕਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ। ਮੌਜੂਦਾ।
ਅੱਜ ਜਿਹੜੀ SGPC ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ, ਮੇਨ ਮਕਸਦ ਸੀ ਕਿ ਜੋ ਗੁਰਦੁਆਰਾ ਕਮਿਸ਼ਨ ਹੈ, ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ, ਇੰਨੀਆਂ ਜਾਅਲੀ ਵੋਟਾਂ ਬਣਾਈਆਂ, ਡੁਪਲੀਕੇਟ ਬੁੱਕਾਂ ਬਣੀਆਂ ਤੇ ਇੱਕ ਇੱਕ ਹਲਕੇ 4-4, 5-5 ਹਜ਼ਾਰ ਵੋਟ ਬਣੀ ਹੈ ਜਿਹਦਾ ਐਡਰੈਸ ਹੀ ਹੈ ਨਹੀਂ। ਕਈ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੋਟਾਂ ਬਣੀਆਂ। ਸੋ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕੀ ਮਚਾਈ ਹੈ। ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕਿਆਂ 'ਚ ਕੀ ਕੀ ਹੈ। ਸੋ ਸਾਰਿਆਂ ਨੇ ਰਿਕੁਐਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਨ ਕਰਨੀ ਚਾਹੀਦੀ ਹੈ। ਕਦੋਂ ਜਾ ਰਹੇ ਹੋ? ਕੱਲ੍ਹ।